ਪੰਜਾਬ ਅੰਦਰ ਅਗਾਹੂ ਚੋਣਾਂ ਨੂੰ ਲੈ ਕੇ ਜਿੱਥੇ ਰਵਾਇਤੀ ਪਾਰਟੀਆਂ ਵੱਲੋਂ ਆਪਣੀ ਤਿਆਰੀ ਕੀਤੀ ਜਾ ਰਹੀ ਹੈ ਉੱਥੇ ਹੀ ਕੁਝ ਸਮਾਜਿਕ ਰਾਜਨੀਤਿਕ ਨਿਵੀਂਆ ਪਾਰਟੀਆਂ ਵੀ ਸਾਹਮਣੇ ਨਜ਼ਰ ਆ ਰਹੀਆਂ ਹਨ ਜੋ ਪੰਜਾਬ ਅੰਦਰ 2027 ਦੀਆਂ ਚੋਣਾਂ ਲੜਨ ਦੀ ਤਿਆਰੀ ਵਿੱਚ ਹਨ ਇਸੇ ਤਰ੍ਹਾਂ ਹੀ ਬੀਤੇ ਕੁਝ ਸਮੇਂ ਤੋਂ ਨਿਵੀਂ ਉੱਭਰ ਰਹੀ ਅਧਿਕਾਰ ਸੰਘਰਸ਼ ਪਾਰਟੀ ਨੇ ਵੀ ਆਪਣੀ ਪਾਰਟੀ ਦੀ ਅੰਦਗਤੀ ਵਿਦਿਆ ਨੂੰ ਹੁਣ ਹੁਣ ਤੋਂ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਕਰ ਦਿੱਤਾ ਹੈ ਤੇ ਉਸਾਬ ਸ੍ਰੀ ਮੁਖਸਰ ਸਾਹਿਬ ਪਹੁੰਚੇ ਤੇ ਅੱਜ ਕੀ ਪਾਰਟੀ ਦਾ ਆਗਾਤ ਕਰਦੇ ਹਾਂ 40 ਮੁਕਤੇ ਧਰਤੀ ਦੇ ਕੀ ਕਹ ਰਹੇ ਸੋਨੇ 40 ਮੁਕਤਿਆਂ ਦੀ ਇਸ ਸਰ ਜ਼ਮੀਨ ਤੇ ਸ੍ਰੀ ਮੁਖਸਰ ਸਾਹਿਬ ਤੇ ਮੈਂ ਆਈ ਹੋਈ ਸਾਰੀ ਸੰਗਤ ਦਾ ਪ੍ਰੈਸ ਮੀਡੀਆ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅੱਜ ਅਧਿਕਾਰ ਸੰਘਰਸ਼ ਪਾਰਟੀ ਦੀ ਪਹਿਲੀ ਮੀਟਿੰਗ ਹੈ ਸ੍ਰੀ ਮੁਖਸਰ ਸਾਹਿਬ ਦੇ ਵਿੱਚ ਸਾਡੇ ਨਾਲ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਪਰਪੂਰ ਸਿੰਘ ਜੀ ਕਾਨੂੰਗੋ ਸਾਹਿਬ ਪੰਜਾਬ ਪ੍ਰਧਾਨ ਇੰਜੀਨੀਅਰ ਸੁਰਿੰਦਰ ਸਿੰਘ ਜੀ ਪੰਜਾਬ ਦੇ ਜਨਰਲ ਸਕੱਤਰ ਸਾਹਿਬ ਗੁਰਚਰਨ ਸਿੰਘ ਜੀ ਅਤੇ ਮੇਰੇ ਨਾਲ ਅੰਮ੍ਰਿਤਸਰ ਤੋਂ ਆਏ ਯੂਥ ਦੀ ਟੀਮ ਸੁਰਿੰਦਰ ਸਿੰਘ ਟੋਲੀ ਜੀ ਨਿਸ਼ਾਨ ਸਿੰਘ ਨਾਗਰਾ ਜੀ ਔਰ ਬਹੁਤ ਸਾਰੇ ਸਾਥੀ ਅੱਜ ਇਹ ਪ੍ਰੋਗਰਾਮ ਟੈਂਡ ਕਰਨ ਵਾਸਤੇ ਆਏ ਆ ਮੈਨੂੰ ਬੜੀ ਖੁਸ਼ੀ ਹੋਈ ਕਿ ਮੁਕਸਰ ਜ਼ਿਲ੍ਹੇ ਦੀ ਕਰੀਮ ਜਿਹਦੇ ਵਿੱਚ ਬਹੁਤਾਤ ਸਰਪੰਚ ਪੰਚ ਔਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਆ ਉਹ ਇਸ ਪ੍ਰੋਗਰਾਮ ਨੂੰ ਅਟੈਂਡ ਕਰਨ ਆਏ ਆ ਔਰ ਜੋ ਉਹਨਾਂ ਦੇ ਵਿੱਚ ਜਜਬਾ ਹੈ ਜੋ ਉਹਨਾਂ ਦੇ ਜਜਬਾਤ ਨੇ ਅਧਿਕਾਰ ਸੰਘਰਸ਼ ਪਾਰਟੀ ਉਹਨਾਂ ਦੇ ਜਜਬਾਤਾਂ ਤੇ ਪੂਰਾ ਉਤਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰੇਗੀ ਔਰ ਇਸ ਪ੍ਰੋਗਰਾਮ ਨੂੰ ਅਸੀਂ ਅੱਗੇ ਤੱਕ ਲਿਜਾਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਮੈਂ ਦੇਖ ਰਿਹਾ ਸੀ ਬਹੁਤ ਸਾਰੇ ਬਰਾਰਿਆਂ ਦੀਆਂ ਯਾਸਾਂ ਨੇ ਕਿ ਜਿਵੇਂ ਪਹਿਲੀਆਂ ਪਾਰਟੀਆਂ ਜਿਵੇਂ ਪਹਿਲੇ ਲੋਕ ਕਾਮਯਾਬ ਨਹੀਂ ਹੋਏ ਔਰ ਉਹਨਾਂ ਦਾ ਉਹਨਾਂ ਨੂੰ ਅਫਸੋਸ ਵੀ ਆ ਔਰ ਅਸੀਂ ਇਹ ਵਿਸ਼ਵਾਸ ਦਿਵਾਉਣ ਆਏ ਆ ਕਿ ਜੋ ਪਹਿਲੇ ਹੋਇਆ ਉਹ ਰਿਪੀਟ ਨਹੀਂ ਹੋਏਗਾ ਅਦਕਾਰ ਸੰਘਰਸ਼ ਪਾਰਟੀ ਬੜੀ ਤੇਜ਼ੀ ਦੇ ਨਾਲ 8 ਮਾਰਚ 2025 ਨੂੰ ਜਲੰਧਰ ਪ੍ਰੈਸ ਕਲੱਬ ਤੋਂ ਇਹਦਾ ਆਗਾਜ਼ ਕੀਤਾ ਗਿਆ ਸੀ ਔਰ ਉਹ ਸੱਤਾਂ ਮਹੀਨਿਆਂ ਦੇ ਵਿੱਚ ਪੰਜਾਬ ਹਰਿਆਣਾ ਹਿਮਾਚਲ ਦੇ ਵਿੱਚ ਪਾਰਟੀ ਬੜੇ ਤੇਜ਼ੀ ਦੇ ਨਾਲ ਅੱਗੇ ਵਧੀਆ 2027 ਦੀ ਇਲੈਕਸ਼ਨ ਦੇ ਵਿੱਚ ਅਸੀਂ 117 ਵਿਧਾਨ ਸਭਾ ਦੇ ਵਿੱਚ ਜਿਹੜਾ ਆ ਉਹ ਇਲੈਕਸ਼ਨ ਲੜਮ ਜਾ ਰਹੇ ਆ ਔਰ ਬਹੁਤ ਸਾਰੇ ਜਿਹੜੇ ਆ ਅਸੀਂ ਲਗਭਗ 35 ਤੋਂ 40 ਜਿਹੜੇ ਸਾਡੇ ਵਿਧਾਨ ਸਭਾ ਦੇ ਇੰਚਾਰਜ ਆ ਉਹ ਅਸੀਂ ਲਾ ਚੁੱਕੇ ਆ ਇਹਦਾ ਮੁੱਖ ਮੁੱਦਾ ਕੀ ਲੈ ਕੇ ਚੱਲੇ ਅਧਕਾਰ ਸੰਘਰਸ਼ ਪਾਰਟੀ ਦਾ ਮੇਨ ਮੁੱਦਾ ਹੈ ਸਭ ਲਈ ਬਰਾਬਰ ਮੌਕੇ ਬੇਰੁਜ਼ਗਾਰੀ ਭ੍ਰਿਸ਼ਟਾਚਾਰ ਔਰ ਗਰੀਬੀ ਨੂੰ ਦੂਰ ਕਰਨ ਲਈ ਅਧਕਾਰ ਸੰਘਰਸ਼ ਪਾਰਟੀ ਜਿਹੜੀ ਆ ਉਹ ਅੱਗੇ ਆਈ ਆ ਜੀ